ਜਿੱਥੇ ਅੱਜ ਕੱਲ੍ਹ ਇੰਨੇ ਰੋਗ ਵਧੇ ਹੋਏ ਆ, ਉੱਥੇ ਇੱਕ ਮਾਨਸਿਕ ਰੋਗ ਵੀ ਆ। ਉਹ ਲੋਕਾਂ ਨੂੰ ਇਹ ਆ ਕਿ ਇੱਕ ਚੀਜ਼ ਨੂੰ ਵਾਰ-ਵਾਰ ਸੋਚਣਾ, ਬਹੁਤ ਵਾਰ ਸੋਚਣਾ ਤੇ ਟੈਨਸ਼ਨ ਲੈਣੀ। ਜੇ ਤੁਸੀਂ ਇਹ ਚੀਜ਼ਾਂ ਸਾਰੀਆਂ ਬੰਦ ਕਰਨੀਆਂ ਚਾਹੁੰਦੇ ਆ ਤਾਂ ਇੱਕ ਛੋਟੀ ਜਿਹੀ ਕਹਾਣੀ ਤੇ ਇਹ ਸੋਚਣ ਦੇ ਕਾਰਨ ਤੇ ਇਹਦੇ ਉਪਾਅ ਕੀ ਆ, ਆਓ ਆਪਾਂ ਇਹਨਾਂ ਬਾਰੇ ਸਮਝਦੇ ਹਾਂ। ਇੱਕ ਬਹੁਤ ਹੀ ਪਹੁੰਚੇ ਹੋਏ ਸੰਤ ਕਿਸੇ ਪਿੰਡ ਵਿੱਚ ਆਏ। ਉੱਥੇ ਇੱਕ ਗਰੀਬ ਨੌਜਵਾਨ ਉਹਨਾਂ ਦੇ ਕੋਲ ਚੱਲ ਕੇ ਆਇਆ। ਕਹਿਣ ਲੱਗਾ, ਮੈਂ ਬਹੁਤ ਦੁਖੀ ਹਾਂ ਆਪਣੀ ਗਰੀਬੀ ਤੋਂ, ਜ਼ਿਆਦਾ ਸੋਚਣ ਦੀ ਮੈਨੂੰ ਆਦਤ ਆ, ਕਿਰਪਾ ਕਰਕੇ ਮੇਰੇ 'ਤੇ ਤਰਸ ਕਰੋ, ਮੈਨੂੰ ਰਾਹ ਦਿਖਾਓ। ਸੰਤਾਂ ਨੇ ਇੱਕ ਨੀਲੇ ਰੰਗ ਦਾ ਚਮਕਦਾ ਹੋਇਆ ਪੱਥਰ ਉਹਨੂੰ ਦਿੱਤਾ। ਆਖਿਆ, ਜਾਓ ਸ਼ਹਿਰ ਵਿੱਚ ਇਹਦੀ ਕੀਮਤ ਕੀ ਆ ਪਤਾ ਕਰਕੇ ਆਓ। ਚਮਕੀਲਾ ਪੱਥਰ ਜਦੋਂ ਸੰਤਾਂ ਨੇ ਦੇ ਦਿੱਤਾ, ਉਹ ਨੌਜਵਾਨ ਉਹਨੂੰ ਲੈ ਕੇ ਇੱਕ ਫਲਾਂ ਵਾਲੀ ਦੁਕਾਨ 'ਤੇ ਆਇਆ। ਕਹਿਣ ਲੱਗਾ, ਇਹ ਮੈਂ ਵੇਚਣਾ ਚਾਹੁੰਦਾ, ਇਹਦੀ ਕੀਮਤ ਦੱਸੋ ਕੀ ਆ। ਦੁਕਾਨਦਾਰ ਬੋਲਿਆ, ਇਹ ਸਿਰਫ ਇੱਕ ਚਮਕਦਾ ਹੋਇਆ ਸ਼ੀਸ਼ਾ, ਇਹ ਤੁਹਾਨੂੰ ਕਿਸ ਨੇ ਦਿੱਤਾ ਹੈ? ਤਾਂ ਉਹ ਕਹਿਣ ਲੱਗਾ, ਕੋਈ ਸੰਤ ਆਏ, ਉਹਨਾਂ ਨੇ ਮੈਨੂੰ ਵੇਚਣ ਵਾਸਤੇ ਭੇਜਿਆ, ਤੁਸੀਂ ਦੱਸੋ ਇਹਦੇ ਕਿੰਨੇ ਪੈਸੇ ਦਓਗੇ? ਉਹ ਕਹਿੰਦਾ, ਇਹਦੇ ਬਹੁਤੇ ਪੈਸੇ ਨਹੀਂ ਮੈਂ ਦੇ ਸਕਦਾ, ਇਹ ਆਮ ਸ਼ੀਸ਼ੇ ਨਾਲੋਂ ਬਸ ਇਹਦੇ ਵਿੱਚ ਇਹੀ ਖਾਸ ਆ ਕਿ ਇਹ ਚਮਕ ਰਿਹਾ, ਨੀਲੇ ਰੰਗ ਦੀ ਇਹਦੇ ਵਿੱਚੋਂ ਲਿਸ਼ਕ ਪੈਂਦੀ ਆ, ਤੇ ਮੈਂ ਤੈਨੂੰ ਹਜ਼ਾਰ ਰੁਪਈਆ ਦੇ ਸਕਦਾ, ਇਸ ਤੋਂ ਵੱਧ ਨਹੀਂ। ਗਰੀਬ ਨੌਜਵਾਨ ਕਹਿਣ ਲੱਗਾ, ਮੈਨੂੰ ਲੱਗਦਾ ਇਸ ਤੋਂ ਵੱਧ ਕੀਮਤ ਮਿਲ ਸਕਦੀ ਆ। ਉਹ ਉਸ ਤੋਂ ਅਗਲੀ ਦੁਕਾਨ ਜਿਹੜੀ ਉਹਦੀ ਜਾਣ ਪਹਿਚਾਣ ਵਾਲੀ ਸੀ, ਭਾਂਡਿਆਂ ਦੀ ਦੁਕਾਨ ਸੀ, ਬਰਤਨਾਂ ਦੀ, ਉੱਥੇ ਚਲਾ ਗਿਆ। ਉੱਥੇ ਜਾ ਕੇ ਕਿਹਾ ਕਿ ਦੇਖੋ ਜੀ, ਆਹ ਮੈਂ ਵੇਚਣਾ ਚਾਹੁੰਦਾ। ਉਹ ਕਹਿਣ ਲੱਗਾ, ਇਹਦੇ ਮੈਂ ਤੈਨੂੰ ਦਸ ਹਜ਼ਾਰ ਰੁਪਈਏ ਦੇ ਸਕਦਾ, ਇਹ ਇੱਕ ਵਿਸ਼ੇਸ਼ ਰਤਨ ਲੱਗਦਾ, ਉਹ ਵੀ ਤਾਂ ਕਰਕੇ। ਫਿਰ ਉਹ ਕਹਿਣ ਲੱਗਾ, ਨਹੀਂ, ਇਹਦੀ ਕੀਮਤ ਹੋਰ ਵੀ ਜ਼ਿਆਦਾ ਹੋਊ। ਉਹ ਕਿਸੇ ਸੁਨਿਆਰ ਕੋਲ ਚਲਾ ਗਿਆ ਨੌਜਵਾਨ, ਉੱਥੇ ਦਿਖਾਇਆ। ਸੁਨਿਆਰ ਕਹਿੰਦਾ, ਇਹ ਕੀਮਤੀ ਆ, ਕੀਮਤੀ ਰਤਨ ਆ, ਇਹਦਾ ਮੈਂ ਤੈਨੂੰ ਇੱਕ ਲੱਖ ਰੁਪਈਆ ਦੇ ਸਕਦਾ। ਨੌਜਵਾਨ ਗਰੀਬ ਸੋਚਦਾ, ਇਹਦੀ ਕੀਮਤ ਇਸ ਤੋਂ ਵੀ ਵੱਧ ਹੋ ਸਕਦੀ ਆ, ਕਿਉਂ ਨਾ ਮੈਂ ਇਹਨੂੰ ਹੀਰਿਆਂ ਦੇ ਜੌਹਰੀ ਨੂੰ ਦਿਖਾ ਦੇਵਾਂ, ਉਹ ਪਾਰਖੂ ਹੁੰਦੇ ਆ, ਪਰਖ ਲੈਣਗੇ। ਉਹ ਫਿਰ ਜੌਹਰੀ ਕੋਲ ਚਲਾ ਗਿਆ, ਉੱਥੇ ਜਾ ਕੇ ਉਹ ਦਿਖਾਇਆ। ਇਹ ਹੀਰਿਆਂ ਦੀ ਪਰਖ ਕਰਨ ਵਾਲਾ ਬਹੁਤ ਵੱਡਾ ਪਾਰਖੂ ਸੀ। ਉਹਨੇ ਜਦੋਂ ਦੇਖਿਆ, ਉਹ ਹੈਰਾਨ ਰਹਿ ਗਿਆ। ਕਹਿੰਦਾ, ਇੰਨਾ ਕੀਮਤੀ ਆ ਪੱਥਰ ਇਹ ਰਤਨ, ਇਹਦੀ ਮੈਂ ਕੀਮਤ ਆਪਣੀ ਸਾਰੀ ਜਾਇਦਾਦ ਵੇਚ ਕੇ, ਸਾਰੇ ਹੀਰੇ ਵੇਚ ਕੇ ਵੀ ਤੈਨੂੰ ਦੇ ਨਹੀਂ ਸਕਦਾ। ਉਹਨੇ ਉਹਨੂੰ ਮੱਥੇ ਨਾਲ ਲਾਇਆ, ਕਹਿਣ ਲੱਗਾ, ਪਹਿਲੀ ਵਾਰ ਮੈਨੂੰ ਇਹੋ ਜਿਹੇ ਕੀਮਤੀ ਰਤਨ ਦੇ ਦਰਸ਼ਨ ਹੋਏ ਆ। ਇਸ ਤਰ੍ਹਾਂ ਫਿਰ ਉਹ ਜਿਹੜਾ ਨੌਜਵਾਨ ਸੀ ਬਹੁਤ ਖੁਸ਼ ਹੋ ਗਿਆ ਤੇ ਉਹ ਮਹਾਤਮਾ ਕੋਲ, ਸੰਤਾਂ ਕੋਲ ਆਇਆ ਤੇ ਆਖਿਆ, ਇਹਦੀ ਇੰਨੀ ਕੀਮਤ ਆ ਕਿ ਉਹ ਜੌਹਰੀ ਕੀਮਤ ਨਹੀਂ ਦੇ ਸਕਦਾ। ਫਿਰ ਸੰਤਾਂ ਨੇ ਗੱਲ ਕਹੀ, ਕਹਿੰਦੇ ਦੇਖੋ, ਹਰ ਬੰਦੇ ਦੀ ਕੀਮਤ ਇਹ ਨੀਲੇ ਪੱਥਰ ਵਾਂਗ ਬੜੀ ਕੀਮਤੀ ਹੁੰਦੀ ਆ, ਤੇ ਉਹ ਸੋਚ ਸੋਚ ਕੇ ਐਵੇਂ ਆਪਦੀ ਜ਼ਿੰਦਗੀ ਨੂੰ ਬਰਬਾਦ ਕਰ ਦਿੰਦਾ, ਜਦ ਕਿ ਆਪਣੇ ਸੋਚੇ ਤੋਂ ਕੁਝ ਹੁੰਦਾ ਹੀ ਨਹੀਂ।
ਤੇ ਜੇ ਤੂੰ ਸੋਚਣਾ ਬੰਦ ਕਰਨਾ ਚਾਹੁੰਦਾ, ਪਹਿਲਾਂ ਉਹਦੇ ਕਾਰਨ ਜਾਣਨੇ ਪੈਣਗੇ। ਤੂੰ ਕਿਹਾ ਸੀ ਨਾ ਮੈਂ ਵੱਧ ਸੋਚਦਾ। ਬੰਦੇ, ਦੁਨੀਆ ਦੇ ਲੋਕ ਕਿਉਂ ਵਾਰ-ਵਾਰ ਇਹ ਚੀਜ਼ਾਂ ਨੂੰ ਸੋਚਦੇ ਆ? ਸਭ ਤੋਂ ਪਹਿਲੀ ਗੱਲ, ਉਹ ਜਦੋਂ ਕੰਮ ਕਰਦੇ ਆ ਉੱਥੇ ਹੁੰਦੇ ਹੀ ਨਹੀਂ ਜਿੱਥੇ ਉਹ ਕੰਮ ਕਰ ਰਹੇ ਹੁੰਦੇ ਆ। ਵਰਤਮਾਨ ਦੇ ਵਿੱਚ ਲੋਕਾਂ ਨੂੰ ਰਹਿਣਾ ਨਹੀਂ ਆਉਂਦਾ। ਉਹ ਜਾਂ ਤਾਂ ਆਉਣ ਵਾਲੇ ਸਮੇਂ ਬਾਰੇ ਸੋਚੀ ਜਾਂਦੇ ਹੁੰਦੇ ਆ ਜਾਂ ਬੀਤੇ ਸਮੇਂ ਬਾਰੇ ਸੋਚਦੇ ਆ। ਇਹੀ ਸੋਚ ਦਾ ਵੱਡਾ ਕਾਰਨ ਆ, ਚਿੰਤਾ ਦਾ ਵੱਡਾ ਕਾਰਨ ਆ, ਜਿਹੜਾ ਵਾਰ-ਵਾਰ ਅਸੀਂ ਸੋਚਦੇ ਆ। ਦੂਜਾ ਕਾਰਨ ਆ, ਲੋਕ ਜਿਹੜਾ ਜ਼ਿਆਦਾ ਸੋਚਦੇ ਆ ਉਹ ਆ ਡਰ। ਉਹਨਾਂ ਦੇ ਅੰਦਰ ਡਰ ਹੁੰਦਾ ਵੀ ਹਾਏ ਮੇਰੀ ਜਿਹੜੀ ਨੌਕਰੀ ਆ ਕਿਤੇ ਖੁੱਸ ਨਾ ਜਾਵੇ, ਮੈਨੂੰ ਵਪਾਰ ਦੇ ਵਿੱਚ ਘਾਟਾ ਨਾ ਪੈ ਜਾਵੇ, ਕਿਤੇ ਇਉਂ ਨਾ ਹੋਵੇ, ਇਉਂ ਹੋਣਾ ਚਾਹੀਦਾ ਹੋਵੇ ਹੀ ਨਾ। ਇਹ ਚੀਜ਼ ਦਾ ਡਰ ਉਹਨਾਂ ਦੀ ਸੋਚ ਨੂੰ ਵਧਾਉਂਦਾ, ਉਹਨਾਂ ਦੀ ਚਿੰਤਾ ਨੂੰ ਵਧਾਉਂਦਾ। ਤੀਜਾ ਕਾਰਨ, ਆਤਮ ਵਿਸ਼ਵਾਸ, ਉਹਦੀ ਕਮੀ ਹੋਣੀ। ਆਤਮ ਵਿਸ਼ਵਾਸ ਬੰਦੇ ਵਿੱਚ ਹੋਣਾ ਚਾਹੀਦਾ ਕਿ ਕੀ ਇਹ ਕੰਮ ਮੈਂ ਕਰ ਸਕਦਾ, ਤਾਂ ਹੋਣਾ ਚਾਹੀਦਾ ਹਾਂ ਮੈਂ ਕਰ ਸਕਦਾ, ਫੇਰ ਬੰਦਾ ਜਿਹੜਾ ਉਹਨੂੰ ਸਫਲਤਾਪੂਰਵਕ ਕਰਦਾ। ਪਰ ਜਿਹੜੇ ਬੰਦੇ ਵਿੱਚ ਆਤਮ ਵਿਸ਼ਵਾਸ ਹੀ ਹੈ ਨਹੀਂ, ਉਹ ਸੋਚੀ ਜਾਊਗਾ ਵਾਰ-ਵਾਰ ਮੈਂ ਕੀ ਕਰੂੰਗਾ, ਮੈਂ ਕਰ ਸਕਦਾ ਕਿ ਨਹੀਂ ਕਰ ਸਕਦਾ, ਉਹਨੇ ਜ਼ਿਆਦਾ ਸੋਚਣਾ। ਇਸ ਕਰਕੇ ਆਤਮ ਵਿਸ਼ਵਾਸ ਦੀ ਕਮੀ ਹੋਣੀ ਵੀ ਚਿੰਤਾ ਨੂੰ ਵਧਾਉਂਦੀ ਹੈ। ਅੱਗੇ ਚੌਥਾ ਕਾਰਨ, ਜਦੋਂ ਚੀਜ਼ਾਂ ਬਾਰੇ ਆਪਾਂ ਸਕਾਰਾਤਮਕ ਨਹੀਂ, ਸੰਤ ਕਹਿਣ ਲੱਗੇ ਨਕਾਰਾਤਮਕ ਚੀਜ਼ਾਂ ਸੋਚੀ ਜਾਂਦੇ ਹਾਂ, ਜਦ ਕਿ ਅਸੀਂ ਚੰਗਾ ਵੀ ਸੋਚ ਸਕਦੇ ਹਾਂ ਵੀ ਆਹ ਚੀਜ਼ ਐਂ ਹੋ ਸਕਦੀ ਆ, ਪਰ ਆਪਾਂ ਸੋਚਦੇ ਹੀ ਉਲਟਾ ਵੀ ਆਹ ਚੀਜ਼ ਇਉਂ ਨਾ ਹੋ ਜੇ, ਵਾਰ-ਵਾਰ ਆਹ ਚੀਜ਼ ਮੇਰੇ ਨਾਲ ਮੇਰੇ ਨਾਲ ਹੀ ਕਿਉਂ ਹੁੰਦੀ ਆ, ਮੇਰੇ ਨਾਲ ਤਾਂ ਐਂ ਹੋ ਜੂ, ਉਹ ਚੀਜ਼ ਫਿਰ ਹੋ ਜਾਂਦੀ ਆ। ਵਾਰ-ਵਾਰ ਆਪਾਂ ਸੋਚਦੇ ਹਾਂ, ਇਹ ਚੀਜ਼ ਵੀ ਚਿੰਤਾ ਨੂੰ ਵਧਾਉਂਦੀ ਆ। ਅੱਗੇ ਪੰਜਵਾਂ ਕਾਰਨ ਉਹ ਇਹ ਆ, ਜਿਵੇਂ ਵਿੱਤ ਤੋਂ ਵੱਧ ਕੰਮ ਕਰਨਾ। ਕੋਈ ਕੰਮ ਨੂੰ ਆਪਾਂ ਕਰ ਸਕਦੇ ਹਾਂ, ਕਰਨਾ ਵੀ ਚਾਹੀਦਾ ਕੰਮ, ਮਨ ਲਾ ਕੇ ਕਰਨਾ ਚਾਹੀਦਾ, ਪਰ ਜਦੋਂ ਆਪਾਂ ਜ਼ਿਆਦਾ ਕੰਮ ਕਰਨ ਲੱਗ ਜਾਂਦੇ ਹਾਂ, ਜਿੰਨਾ ਆਪਣਾ ਵਿੱਤ ਨਹੀਂ ਹੁੰਦਾ, ਤਾਂ ਉਹ ਕੰਮ ਜ਼ਿਆਦਾ ਹੋਣ ਕਰਕੇ ਉਹਦਾ ਤਣਾਅ ਬੋਝ ਬੰਦੇ 'ਤੇ ਪੈਂਦਾ। ਹੁਣ ਕੋਈ ਬੰਦਾ ਚਾਲੀ ਕਿੱਲੋ ਭਾਰ ਚੱਕ ਸਕਦਾ, ਉਹਨੂੰ ਆਪਾਂ ਅੱਸੀ ਕਿੱਲੋ ਚੁਕਾ ਦਈਏ ਤਾਂ ਉਹ ਕਿਵੇਂ ਚੱਕੂਗਾ? ਨੁਕਸਾਨ ਹੀ ਹੋਣਾ ਨਾ ਉਹਦਾ। ਇਸ ਤਰ੍ਹਾਂ ਵਿੱਤ ਦੇ ਅਨੁਸਾਰ ਹੀ ਜਿੰਨਾ ਕੁ ਵਿੱਤ ਆ ਉਸ ਹਿਸਾਬ ਨਾਲ ਕੰਮ ਕਰਨਾ ਚਾਹੀਦਾ ਅਤੇ ਫਿਰ ਆਰਾਮ ਕਰਕੇ ਅਗਲੇ ਦਿਨ ਕੰਮ ਕਰਨਾ ਚਾਹੀਦਾ। ਇਹ ਕਾਰਨ ਆ ਜਿਹੜੀ ਬੰਦੇ ਦੀ ਸੋਚ ਨੂੰ, ਚਿੰਤਾ ਨੂੰ ਵਧਾਉਂਦੇ ਆ। ਅੱਗੇ ਸੰਤਾਂ ਨੂੰ ਫਿਰ ਉਹਨੇ ਨੌਜਵਾਨ ਨੇ ਕਿਹਾ ਵੀ ਇਹਦੇ ਉਪਾਅ ਵੀ ਦੱਸੋ ਮੈਨੂੰ। ਫਿਰ ਸੰਤਾਂ ਨੇ ਉਪਾਅ ਦੱਸੇ ਵੀ ਜੇ ਤੂੰ ਚਾਹੁੰਦਾ ਦਸ ਗੱਲਾਂ ਮੇਰੀਆਂ ਚੇਤੇ ਰੱਖੀਂ, ਫਿਰ ਸਭ ਕੁਝ ਠੀਕ ਹੋ ਜਾਏਗਾ। ਕਿਉਂਕਿ ਨੌਜਵਾਨ ਨੂੰ ਭਰੋਸਾ ਸੀ ਇਹ ਸੰਤਾਂ ਨੇ ਮੈਨੂੰ ਨੀਲਾ ਕੀਮਤੀ ਪੱਥਰ ਦਿੱਤਾ, ਇਹਨਾਂ ਕੋਲ ਇਸ ਤੋਂ ਵੀ ਵੱਧ ਕੀਮਤੀ ਬਚਨ ਆ ਇਹਨਾਂ ਦੇ। ਇਹ ਨੀਲਾ ਪੱਥਰ ਤਾਂ ਬਹੁਤ ਘੱਟ ਕੀਮਤ ਰੱਖਦਾ ਹੋਊ, ਸੰਤਾਂ ਦੇ ਬਚਨ ਬੜੇ ਕੀਮਤੀ ਹੋਣਗੇ। ਫਿਰ ਉਹਨਾਂ ਸੰਤਾਂ ਨੇ ਹੀ ਦੱਸੇ ਉਪਾਅ ਕਿ ਜ਼ਿਆਦਾ ਸੋਚਣਾ ਕਿਵੇਂ ਆਪਾਂ ਬੰਦ ਕਰ ਸਕਦੇ ਹਾਂ, ਚਿੰਤਾ ਕਿਵੇਂ ਦੂਰ ਹੋ ਸਕਦੀ ਆ। ਸਭ ਤੋਂ ਪਹਿਲਾ ਉਪਾਅ ਦੱਸਿਆ, ਜ਼ਿਆਦਾ ਸੋਚਦੇ ਹੋ ਨਾ, ਇਹ ਗੱਲ ਨੂੰ ਸਵੀਕਾਰ ਕਰੋ ਕਿ ਹਾਂ ਮੈਂ ਜ਼ਿਆਦਾ ਸੋਚਦਾ।
ਜਦੋਂ ਤੁਸੀਂ ਇਹ ਮਨ ਕਰਕੇ ਮੰਨ ਲਓਗੇ, ਹਾਂ ਮੈਂ ਜ਼ਿਆਦਾ ਸੋਚਦਾ, ਫੇਰ ਹੀ ਤੁਸੀਂ ਉਹਦਾ ਉਪਾਅ ਕਰੋਗੇ ਨਾ ਕੋਈ। ਜੇ ਮੰਨੋਗੇ ਨਹੀਂ ਵੀ ਮੈਂ ਚਿੰਤਾ ਕਰਦਾ, ਫਿਰ ਉਹ ਹੱਲ ਕਿਵੇਂ ਹੋਊਗਾ ਉਹਦਾ? ਪਹਿਲਾਂ ਸਵੀਕਾਰ ਕਰਨਾ ਪੈਣਾ ਕਿ ਮੈਂ ਜ਼ਿਆਦਾ ਸੋਚਦਾ, ਵਾਰ-ਵਾਰ ਗੱਲ ਇੱਕ ਦੁਹਰਾਉਣਾ ਮਨ ਦੇ ਵਿੱਚ, ਫੇਰ ਇਹ ਠੀਕ ਹੋਣੀ ਆ। ਪਹਿਲਾਂ ਮੰਨੋ ਮੈਂ ਰੋਗੀ ਆ, ਫੇਰ ਹੀ ਇਲਾਜ ਹੋਊਗਾ ਨਾ। ਦੂਜੀ ਗੱਲ, ਦੂਜਾ ਜਿਹੜਾ ਉਪਾਅ ਆ ਉਹ ਇਹ ਹੋ ਸਕਦਾ ਕਿ ਹਮੇਸ਼ਾ ਚੰਗਾ ਸੋਚੋ। ਆਪਾਂ ਕਈ ਵਾਰ ਸੋਚਦੇ ਹਾਂ ਮਾੜਾ ਹੋ ਜਾਊਗਾ, ਇਸ ਤਰ੍ਹਾਂ ਹੋ ਜੂ, ਤੁਸੀਂ ਉਹਦੀ ਜਗ੍ਹਾ ਇਹ ਸੋਚੋ ਕਿ ਚੰਗਾ ਹੋ ਸਕਦਾ। ਕਈ ਵਾਰ ਆਪਾਂ ਇਹ ਸੋਚਦੇ ਹਾਂ ਕਿ ਮਾੜਾ ਹੀ ਹੋ ਸਕਦਾ, ਜਿਹੜਾ ਕੰਮ ਮੈਂ ਕਰਨ ਲੱਗਾ ਇਹ 'ਚ ਕੀ ਗਲਤ ਹੋ ਸਕਦਾ, ਇਹਦੀ ਜਗ੍ਹਾ ਇਹ ਸੋਚੋ ਕੀ ਚੰਗਾ ਹੋ ਸਕਦਾ। ਫੇਰ ਜਿਹੜਾ ਇਹ ਚਿੰਤਾ ਤੁਹਾਡੀ ਘਟੂਗੀ ਜਦੋਂ ਚੰਗਾ ਸੋਚੋਗੇ। ਵੈਸੇ ਵੀ ਸੋਚਣਾ ਚੰਗਾ ਚਾਹੀਦਾ, ਭਾਵੇਂ ਹੋਣਾ ਜੋ ਕੁਝ ਮਰਜ਼ੀ ਆ, ਰੱਬ ਦੀ ਮਰਜ਼ੀ ਆ, ਸੋਚੋ ਤਾਂ ਚੰਗਾ ਨਾ। ਜਦੋਂ ਆਪਾਂ ਮਾੜੀਆਂ ਚੀਜ਼ਾਂ ਸੋਚਦੇ ਹਾਂ, ਫਿਰ ਆਪਾਂ ਉਹਨਾਂ ਚੀਜ਼ਾਂ ਦੇ ਗੁਲਾਮ ਹੋ ਜਾਂਦੇ ਹਾਂ। ਉਹ ਵਾਰ-ਵਾਰ ਆਈ ਜਾਂਦੀਆਂ ਮਨ 'ਚ ਵੀ ਐਂ ਨਾ ਹੋ ਜੇ, ਇਸ ਤਰ੍ਹਾਂ ਨਾ ਹੋ ਜੇ, ਫਿਰ ਬਹੁਤ ਮੁਸ਼ਕਲ ਆ ਜਾਂਦੀ ਆ, ਕੰਟਰੋਲ ਆਪਦੇ ਆਪ 'ਤੇ ਰਹਿੰਦਾ ਨਹੀਂ, ਇਸ ਕਰਕੇ ਰੋਗ ਵੀ ਲੱਗ ਜਾਂਦਾ ਸਾਨੂੰ। ਤੀਜਾ ਉਪਾਅ ਸੰਤਾਂ ਨੇ ਦੱਸਿਆ, ਯੋਗ ਕਰੋ। ਨੌਜਵਾਨ ਨੂੰ ਕਿਹਾ ਧਿਆਨ ਸਾਧਨਾ ਕਰੋ। ਇਹਦੇ ਨਾਲ ਕੀ ਹੋਊਗਾ? ਜਦੋਂ ਧਿਆਨ ਕਰੋਗੇ, ਬਾਕੀ ਚੀਜ਼ਾਂ 'ਚੋਂ ਮਨ ਨੂੰ ਕੱਢ ਕੇ ਰੱਬ ਵਾਲੇ ਪਾਸੇ ਲਾਓਗੇ, ਸਿਮਰਨ ਵਾਲੇ ਪਾਸੇ ਲਾਓਗੇ, ਬਾਣੀ ਵਾਲੇ ਪਾਸੇ ਲਾਓਗੇ, ਤਾਂ ਉਦੋਂ ਤੁਹਾਡਾ ਧਿਆਨ ਜਿਹੜਾ ਜਦੋਂ ਰੱਬ ਵਿੱਚ ਟਿਕ ਜਾਵੇਗਾ, ਸੰਸਾਰ ਦੀਆਂ ਚੀਜ਼ਾਂ 'ਚੋਂ ਨਿਕਲ ਜਾਵੇਗਾ, ਮਨ ਨੂੰ ਸਕੂਨ ਮਿਲੇਗਾ, ਸ਼ਾਂਤੀ ਮਿਲੇਗੀ, ਮਨ ਦਾ ਇਲਾਜ ਹੋਣਾ ਸ਼ੁਰੂ ਹੋ ਜਾਏਗਾ। ਯੋਗ, ਧਿਆਨ, ਇਹ ਸਾਰੀਆਂ ਚੀਜ਼ਾਂ ਬੜੀਆਂ ਚੰਗੀਆਂ ਨੇ ਜੇ ਤੂੰ ਕਰ ਲਵੇਂ। ਚੌਥਾ ਉਪਾਅ ਦੱਸਿਆ ਸੰਤਾਂ ਨੇ, ਵਰਤਮਾਨ ਦੇ ਵਿੱਚ ਰਹਿਣਾ ਚਾਹੀਦਾ, ਜਿੱਥੇ ਹਾਂ ਉੱਥੇ ਰਹਿਣਾ ਚਾਹੀਦਾ। ਅੱਜ ਕੱਲ੍ਹ ਲੋਕ ਸੋਚਦੇ ਕੁਝ ਆ, ਕਰਦੇ ਕੁਝ ਆ, ਪੁੱਛੋ ਤੇ ਦੱਸਦੇ ਕੁਝ ਆ। ਇਹੀ ਉਹਨਾਂ ਦੀ ਆਪਾਂ ਕਹਿ ਸਕਦੇ ਹਾਂ ਰੋਗ ਆ ਵੱਡਾ, ਇਹੀ ਕਾਰਨ ਉਹਨਾਂ ਦੇ ਦੁਖੀ ਹੋਣ ਦਾ। ਲੋਕ ਤਾਂ ਹੀ ਦੁਖੀ ਆ, ਇੰਨਾ ਪੈਸਾ ਹੋਣ ਦੇ ਬਾਵਜੂਦ ਵੀ ਲੋਕ ਸੁਖੀ ਨਹੀਂ। ਸਗੋਂ ਜਿਹਦੇ ਕੋਲ ਜ਼ਿਆਦਾ ਪੈਸਾ ਉਹਨੂੰ ਵੱਧ ਚਿੰਤਾ, ਕਿਉਂਕਿ ਵਰਤਮਾਨ ਦੇ ਵਿੱਚ ਹੈ ਨਹੀਂ। ਵਰਤਮਾਨ ਦੇ ਵਿੱਚ ਜਿਉਣਾ ਸਿੱਖੋ, ਚੱਲ ਰਹੇ ਸਮੇਂ ਵਿੱਚ ਜਿਉਣਾ ਸਿੱਖੋ। ਇਹ ਉਪਾਅ ਆ ਚਿੰਤਾ ਨੂੰ ਦੂਰ ਕਰਨ ਦਾ। ਅੱਗੇ ਪੰਜਵਾਂ ਉਪਾਅ, ਜਿਹੜੀ ਗੱਲ ਤੁਹਾਨੂੰ ਵਾਰ-ਵਾਰ ਪਰੇਸ਼ਾਨ ਕਰਦੀ ਆ ਉਹਨੂੰ ਲਿਖ ਲਓ ਕਿ ਮੈਨੂੰ ਇਹ ਗੱਲ ਜਿਹੜੀ ਆ ਪਰੇਸ਼ਾਨ ਕਰ ਰਹੀ ਆ, ਵੀ ਜੇ ਮੈਂ ਇਹਦੇ ਬਾਰੇ ਵਾਰ-ਵਾਰ ਸੋਚਾਂ ਕੀ ਮੇਰੀ ਸਮੱਸਿਆ ਹੱਲ ਹੋ ਜਾਊਗੀ? ਤਾਂ ਤੁਹਾਨੂੰ ਪਤਾ ਲੱਗੂ ਵੀ ਨਹੀਂ, ਸੋਚਣ ਦੇ ਨਾਲ ਸਮੱਸਿਆ ਨਹੀਂ ਹੱਲ ਹੋਣੀ, ਉਹ ਸਮੱਸਿਆ ਦਾ ਹੱਲ ਲੱਭਣ ਨਾਲ ਹੱਲ ਹੋਣੀ। ਤਾਂ ਇਹ ਸੰਤਾਂ ਨੇ ਫਿਰ ਉਹਨੂੰ ਕਿਹਾ, ਭਾਈ ਪੰਜਵਾਂ ਉਪਾਅ ਇਹ ਆ ਵੀ ਕਈ ਵਾਰੀ ਅਸੀਂ ਮੁਸ਼ਕਲ 'ਚ ਹੁੰਦੇ ਹਾਂ, ਸੋਚ-ਸੋਚ ਕੇ ਸਗੋਂ ਜ਼ਿਆਦਾ ਮੁਸ਼ਕਲ 'ਚ ਪੈ ਜਾਂਦੇ ਹਾਂ, ਇਸ ਤਰ੍ਹਾਂ ਸਾਨੂੰ ਨਹੀਂ ਕਰਨਾ ਚਾਹੀਦਾ। ਅੱਗੇ ਛੇਵਾਂ ਉਪਾਅ, ਆਪਣੀਆਂ ਭਾਵਨਾ 'ਤੇ ਕਾਬੂ ਰੱਖੋ।
ਭਾਵਨਾ ਤੇ ਕਾਬੂ ਰੱਖਣ ਤੋਂ ਮਤਲਬ ਇਹ ਨਹੀਂ ਕਿ ਆਪਣੀ ਭਾਵਨਾ ਨੂੰ ਦੱਬ ਲਓ, ਨਹੀਂ। ਕਈ ਵਾਰੀ ਅਸੀਂ ਭਾਵੁਕ ਹੋ ਕੇ ਸੱਚ ਨੂੰ ਦੇਖ ਨਹੀਂ ਪਾਉਂਦੇ। ਇਹੀ ਮਹਾਂਪੁਰਖਾਂ ਸੰਤਾਂ ਨੇ ਕਿਹਾ ਕਿ ਤੂੰ ਬਾਹਲਾ ਭਾਵੁਕ ਹੋ ਕੇ ਕਿਸੇ ਚੀਜ਼ ਨੂੰ ਦੇਖੇਂਗਾ, ਸੱਚ ਨੂੰ ਦੇਖ ਨਹੀਂ ਪਾਏਗਾ। ਤਾਂ ਇਹ ਗੱਲ ਦਾ ਖਾਸ ਖਿਆਲ ਰੱਖੀਂ, ਸਗੋਂ ਤੈਨੂੰ ਹੋਰ ਚਿੰਤਾ ਵਿੱਚ ਪਾ ਦੇਵੇਗਾ। ਸੱਤਵੀਂ ਚੀਜ਼ ਕਹੀ, ਚਿੰਤਾ ਨਹੀਂ ਚਿੰਤਨ ਕਰੋ। ਲੋਕ ਜਿਹੜੇ ਆ ਉਹ ਚਿੰਤਾ ਕਰਦੇ ਆ, ਲੋੜ ਪਰ ਚਿੰਤਨ ਕਰਨ ਦੀ ਆ। ਕਿਸੇ ਕਵਿਤਾ ਨੂੰ ਅਸੀਂ ਉਹ ਸਮੇਂ ਵਿੱਚ ਲਿਖ ਸਕਦੇ ਹਾਂ ਜਿੰਨੇ ਸਮੇਂ ਵਿੱਚ ਅਸੀਂ ਚਿੰਤਾ ਕਰਦੇ ਹਾਂ। ਕੋਈ ਜਾਣਕਾਰੀ ਹਾਸਲ ਕਰ ਸਕਦੇ ਹਾਂ, ਰੱਬੀ ਪਿਆਰ ਵਿੱਚ ਲੱਗ ਸਕਦੇ ਹਾਂ, ਪਰ ਨਹੀਂ, ਲੋਕ ਅਜਿਹਾ ਨਹੀਂ ਕਰਦੇ। ਤਾਂ ਇਹ ਸੱਤਵਾਂ ਉਪਾਅ, ਚਿੰਤਾ ਛੱਡ ਕੇ ਚਿੰਤਨ ਕਰਨਾ ਚਾਹੀਦਾ। ਅੱਗੇ ਸੰਤਾਂ ਨੇ ਫਿਰ ਅੱਠਵਾਂ ਉਪਾਅ ਦੱਸਿਆ ਕਿ ਆਪਣੇ ਪਸੰਦ ਦੀਆਂ ਚੀਜ਼ਾਂ ਕਰੋ। ਬੱਚਿਆਂ ਨਾਲ ਖੇਡ ਕੇ ਵੀ ਚਿੰਤਾ ਦੂਰ ਹੋ ਸਕਦੀ ਆ। ਕਿਤੇ ਜਗ੍ਹਾ ਤੇ ਘੁੰਮਣਾ ਚਾਹੁੰਦੇ ਆ, ਉਹ ਜਗ੍ਹਾ ਜਿਹੜੀ ਤੁਹਾਨੂੰ ਪਸੰਦ ਆ ਜਾਂ ਬਚਪਨ ਦੀਆਂ ਯਾਦਾਂ ਨੇ, ਉਹਨਾਂ ਨੂੰ ਫਿਰ ਤਾਜ਼ਾ ਕਰ ਲਓ, ਯਾਦ ਕਰ ਲਓ। ਉਹ ਪਲ ਜਿਹੜੇ ਤੁਸੀਂ ਸੋਹਣੇ ਬਿਤਾਏ ਆ ਕਿਸੇ ਨਾਲ, ਉਹ ਬਚਪਨ ਦੇ ਪਲ ਹੁੰਦੇ ਆ, ਉਹਨਾਂ ਨੂੰ ਚੇਤੇ ਕਰੋ, ਚਿੰਤਾ ਤੋਂ ਮੁਕਤ ਹੋ ਜਾਓਗੇ, ਚਿਹਰੇ ਤੇ ਮੁਸਕਰਾਹਟ ਵੀ ਆ ਜਾਏਗੀ। ਅੱਗੇ ਨੌਵੀਂ ਗੱਲ, ਕੋਈ ਵੀ ਗੱਲ ਤੁਹਾਡੇ ਦਿਮਾਗ ਵਿੱਚ ਇਹ ਕਹਿ ਰਿਹਾ ਵੀ ਤੂੰ ਚੰਗਾ ਨਹੀਂ, ਤੂੰ ਚੰਗਾ ਨਹੀਂ, ਉਹ ਤੁਸੀਂ ਮੰਨਣੀ ਨਹੀਂ, ਉਹ ਸਾਹਮਣੇ ਵਾਲੇ ਦੀ ਸੋਚ ਆ। ਦੁਨੀਆ ਦੇ ਵਿੱਚ ਕੋਈ ਵੀ ਸਰਬ ਸ੍ਰੇਸ਼ਟ ਨਹੀਂ ਹੁੰਦਾ, ਹਰ ਬੰਦੇ 'ਚ ਕਮੀਆਂ ਹੁੰਦੀਆਂ, ਹਰ ਬੰਦੇ 'ਚ ਔਗਣ ਹੁੰਦੇ ਆ। ਰੱਬ ਨੇ ਤੁਹਾਨੂੰ ਬਣਾਇਆ, ਵਿਲੱਖਣ ਬਣਾਇਆ। ਕਿਸੇ ਦੇ ਹੱਥ ਦਾ ਅੰਗੂਠਾ, ਅੰਗੂਠੇ ਦਾ ਨਿਸ਼ਾਨ ਕਿਸੇ ਨਾਲ ਮਿਲਦਾ ਨਹੀਂ। ਇਸ ਕਰਕੇ ਰੱਬ ਨੇ ਤੁਹਾਨੂੰ ਬਣਾਇਆ, ਵਿਲੱਖਣ ਬਣਾਇਆ। ਆਪਣੇ ਆਪ ਨੂੰ ਆਪਣੇ ਆਪ ਦੇ ਵਿੱਚ ਸਰਬ ਸ੍ਰੇਸ਼ਟ ਮੰਨੋ। ਕੋਈ ਤੁਹਾਨੂੰ ਬੁਰਾ ਕਹਿ ਰਿਹਾ, ਉਹ ਦਿਲ ਤੇ ਨਾ ਲਾ ਕੇ ਬਹਿ ਜਾਓ ਵੀ ਉਹ ਮੈਨੂੰ ਬੁਰਾ ਕਹਿ ਰਿਹਾ, ਹਾਂ ਮੈਂ ਬੁਰਾ ਹਾਂ। ਬਹੁਤੇ ਲੋਕ ਦੂਜਿਆਂ ਦਾ ਹੀ ਮੰਨ ਲੈਂਦੇ ਆ ਵੀ ਉਹਨੇ ਮੈਨੂੰ ਇਸ ਤਰ੍ਹਾਂ ਆਖਿਆ ਮੈਂ ਹੈਗਾ, ਤਾਂ ਫਿਰ ਤਾਂ ਤੁਸੀਂ ਦੂਜਿਆਂ ਦੇ ਚਲਾਏ ਚੱਲਦੇ ਹੋ, ਚਿੰਤਾ ਵੀ ਵੱਧਦੀ ਹੈ। ਇਹ ਚੀਜ਼ ਨਹੀਂ ਕਰਨੀ। ਅੱਗੇ ਦਸਵਾਂ ਉਪਾਅ, ਮਨ ਨੂੰ ਸ਼ਾਂਤ ਰੱਖੋ। ਮਨ ਦੇ ਵਿੱਚ ਵਿਚਾਰ ਆਉਂਦੇ ਆ, ਹਨੇਰੀ ਆਉਂਦੀ ਆ, ਜਿਵੇਂ ਤੂਫਾਨ ਆਉਂਦੇ ਆ, ਹਨੇਰੀਆਂ ਆਉਂਦੀਆਂ, ਹਟ ਜਾਂਦੀਆਂ, ਬਾਅਦ 'ਚ ਫਿਰ ਸ਼ਾਂਤ ਹੋ ਜਾਂਦਾ। ਇਵੇਂ ਵਿਕਾਰ ਆਉਂਦੇ ਹੁੰਦੇ ਆ, ਹਨੇਰੀ ਚੱਲਦੀ ਆ, ਫਿਰ ਰੁਕ ਜਾਂਦੀ ਆ। ਤੁਸੀਂ ਹਨੇਰੀ ਆਊਗੀ, ਉਹਨੂੰ ਆਉਣ ਦਿਓ, ਜਾਊਗੀ, ਜਾਣ ਦਿਓ। ਤੁਸੀਂ ਉਹਦੇ ਬਾਰੇ ਬਹੁਤਾ ਫੈਸਲਾ ਨਾ ਕਰੋ। ਵਿਚਾਰ ਆਉਣਗੇ ਜਾਣਗੇ, ਤੁਸੀਂ ਸ਼ਾਂਤ ਰਹਿਣਾ, ਆਪਣੇ ਆਪ ਨੂੰ ਸ਼ਾਂਤ ਰੱਖੋ। ਚੰਗੀਆਂ ਚੀਜ਼ਾਂ ਵੱਧ ਤੋਂ ਵੱਧ ਸੁਣੋ, ਕੰਨਾਂ ਨੂੰ ਚੰਗੀ ਖੁਰਾਕ ਦਿਓ, ਅੱਖਾਂ ਦੇ ਨਾਲ ਚੰਗਾ ਵੇਖੋ, ਜੀਭ ਨਾਲ ਚੰਗਾ ਬੋਲੋ, ਆਪੇ ਹੀ ਮਨ ਸ਼ਾਂਤ ਰਹੂਗਾ। ਅਸੀਂ ਵਿਹਲੇ ਸਮੇਂ ਦੇ ਵਿੱਚ ਚੰਗੀਆਂ ਪੁਸਤਕਾਂ ਵੀ ਪੜ੍ਹ ਸਕਦੇ ਹਾਂ। ਸੰਤਾਂ ਨੇ ਕਿਹਾ ਮਹਾਤਮਾ ਦਾ ਜੀਵਨ ਪੜ੍ਹ ਸਕਦੇ ਹਾਂ। ਤਾਂ ਨੌਜਵਾਨ ਨੂੰ ਜਦੋਂ ਇਹ ਕਹਾਣੀ ਆ, ਚਿੰਤਾ ਕਰਨ ਦੇ ਕਾਰਨ ਕੀ ਆ, ਜ਼ਿਆਦਾ ਸੋਚਣ ਦੇ ਕਾਰਨ ਕੀ ਆ, ਉਪਾਅ ਕੀ ਆ, ਸਾਰੇ ਸੰਤਾਂ ਨੇ ਦੱਸ ਦਿੱਤੇ। ਨੌਜਵਾਨ ਨੇ ਸੰਤਾਂ ਦਾ ਧੰਨਵਾਦ ਕੀਤਾ ਤੇ ਕਿਹਾ, ਹੁਣ ਮੇਰੀ ਗਰੀਬੀ ਦੂਰ ਹੋ ਜਾਊਗੀ, ਹੁਣ ਮੈਨੂੰ ਪਤਾ ਲੱਗ ਗਿਆ ਕਿ ਮੈਂ ਕੰਮ ਨੂੰ ਠੀਕ ਢੰਗ ਨਾਲ ਕਿਉਂ ਨਹੀਂ ਸੀ ਕਰ ਪਾਉਂਦਾ। ਅੱਜ ਤੋਂ ਬਾਅਦ ਮੈਂ ਕੰਮ ਨੂੰ ਕਰਾਂਗਾ ਪੂਰੇ ਮਨ ਦੇ ਨਾਲ।
ਤੇ ਸਾਰੇ ਜੋ ਤੁਸੀਂ ਮੈਨੂੰ ਕਾਰਨ ਦੱਸੇ ਆ, ਉਪਾਅ ਦੱਸੇ ਆ, ਸਭ ਗੱਲਾਂ ਦਾ ਧਿਆਨ ਰੱਖਾਂਗਾ। ਸੰਤਾਂ ਤੋਂ ਉਹ ਨੌਜਵਾਨ ਨੇ ਵਿਦਾ ਲਈ, ਫਿਰ ਖੁਸ਼ੀ-ਖੁਸ਼ੀ ਆਪਣੇ ਘਰੇ ਚਲਾ ਗਿਆ। ਫਿਰ ਉਹਨੇ ਜਾ ਕੇ ਸੰਤਾਂ ਦੀਆਂ ਦੱਸੀਆਂ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ ਤੇ ਉਹਦੀ ਜ਼ਿੰਦਗੀ ਬਦਲ ਗਈ। ਇਸ ਤਰ੍ਹਾਂ ਸੰਗਤ ਜੀ, ਜੇ ਤੁਸੀਂ ਵੀ ਆਹ ਸੋਚਣਾ ਕਿਵੇਂ ਬੰਦ ਕਰਨਾ, ਇਹਦੇ ਕਾਰਨ ਜਾਣਨੇ ਪੈਣਗੇ ਤੇ ਉਪਾਅ ਸਭ ਕੁਝ ਤੁਹਾਨੂੰ ਦੱਸ ਦਿੱਤਾ ਹੈ। ਉਮੀਦ ਕਰਦਾ ਤੁਸੀਂ ਵੀ ਇਹਨਾਂ ਗੱਲਾਂ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰੋਗੇ। ਤੇ ਆਹ ਚਿੰਤਾ ਵੱਡਾ ਰੋਗ ਆ, ਇਹਦੇ ਨੇ ਸਾਰੇ ਰੋਗ ਲੱਗਦੇ ਆ, ਤੇ ਇਹ ਅਮੀਰਾਂ ਨੂੰ ਵੀ ਆ, ਗਰੀਬਾਂ ਨੂੰ ਵੀ ਆ, ਸਾਰਿਆਂ ਨੂੰ ਆ, ਬਸ ਭਗਤਾਂ ਨੂੰ ਨਹੀਂ ਹੈਗਾ। ਭਗਤਾਂ ਨੂੰ ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁੱਖ ਪਾਪ ਕਾ ਨਾਸ। ਭਗਤਾਂ ਕੋਲ ਕੀ ਆ? ਖੁਸ਼ੀ ਆ, ਖੇੜਾ ਵਾ, ਵਿਗਾਸ ਆ। ਸਾਡੇ ਕੋਲ ਕੀ ਆ? ਚਿੰਤਾ ਵਾ, ਦੁੱਖ ਆ, ਰੋਗ ਆ। ਤਾਂ ਇਹ ਚੀਜ਼ਾਂ ਸਾਰੀਆਂ ਪੱਲੇ ਬੰਨੋ, ਆਪਣੀ ਜ਼ਿੰਦਗੀ ਨੂੰ ਤੁਸੀਂ ਬਦਲ ਸਕਦੇ ਹੋ। ਕਈ ਵਾਰ ਇੱਕ ਛੋਟੀ ਜਿਹੀ ਕਹਾਣੀ ਸਾਡੀ ਜ਼ਿੰਦਗੀ ਬਦਲ ਸਕਦੀ ਆ। ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।